ਵਿਕਰੀ ਦੀ ਇੱਕ ਦਰਵਾਜ਼ਾ ਸੀ ਜਿਹਦੇ ਅੰਦਰ ਸਹਿਜਾ ਕਿਹਾ ਉਹ ਬਹੁਤ ਅਸਰਦਿੱਤ ਇੱਕ ਪਾਸੇ ਫਿੱਟੇ ਸੀ ਤੇ ਸ਼ਰੀਰਿਆਂ ਤੋਂ ਉਲਟਿਆ ਦੂਜੇ ਪਾਸੇ ਤਲਵਾਰਾਂ ਜਿਹਨਾਂ ਤੋਂ ਕਹਾੜੀ ਰਾਜਿਆ ਤੇ ਮੁਗਲ ਸੋਟਿਆ ਨੇ ਕੈ ਕੈਨ ਮਹੀਨੇ ਤੱਕ ਇਸ ਕਿਲੇ ਨੂੰ ਘੇਰਾ ਪਾਈ ਰੱਖਿਆ ਪਰੋਂ ਬੈਰਲੇ ਨਹੀਂ ਦੇਖੀ ਬਿਆਨ ਤੀ ਅੰਤਿਰੋਧ ਅਸਤਾ ਮਸਾਨੀਆ ਹੂਲ ਕੰਡੇ ਕਰੀ ਇਹ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਬੱਚਿਆਂ ਨੇ ਹੱਸੂ ਹੱਸੂ ਕਰਦੇ ਨੂੰ ਮੇਰੇ ਪੱਖ ਨਾਲ ਕੁਤੇ ਜਾਲੇ ਸਨ ਪਰ ਫਿਰ ਵੀ ਚਰਦੀ ਕਲਾ ਦੇ ਨਾਲ ਸਾਪਾ ਜੀ ਨੇ ਰੋਜ਼ ਹੈ ਜਿਹੜੇ ਕੜੀ ਕਿੱਖਾ ਨੇ ਦੇਨ ਦੇ ਪਾਪ ਲਾਲ ਮਾਤਾ ਕੁਤੀ ਜੀਵਨ ਦੇਖਿਆ ਉਹਨਾਂ ਨੂੰ ਰੱਬਿਆ ਸ਼ਿਵ ਮਾਤਾ ਵਰਤਨ ਗੁਰੂ ਜੀ ਦੇ ਚੱਕਰ ਦੇ ਕੰਮ ਬਣੇ ਸੰਗਤਾਂ ਨੇ ਦੇਵੀ ਕੁਤੀ ਮਾਤਾ ਜੀ ਜੈ ਜੀ

ਇਹ ਬੇਤੇਰੀ ਹੈ ਕਿ ਜੀ ਸਮਾਨ ਜਾ ਰਹੇਗਾ ਹੋਵੇ। ਗੱਡੀਆਂ ਦੇ ਗੱਡੀਆਂ ਦਾ ਕਟਵਾ ਹੋਵਾ ਹੋਵੇ। ਪੂਨਾ ਗੱਡੀਆਂ ਉੱਤੇ ਹਮਲਾ ਕਰ ਦਿੱਤਾ। ਸਾਰ ਪਿੰਨਾ ਦੇ ਹੱਥ ਵਿੱਚ ਨਾ ਆਇਆ। ਇਹ ਦ੍ਰਿਸ਼ ਨੇ ਕਿਸਾਨ ਨੂੰ ਪ੍ਰਸਤ ਕਰ ਗਿਆ ਕਿ ਜੀ ਜੀ ਦੀ ਤੇਰੀ। ਮਾਤਾ ਜੀ ਜੀ ਨੇ ਆਪਣੇ ਹੀ ਖੇਤਰਾ ਨਾਲ ਦੇਖਿਆ ਕਿ ਅਗਲੇ ਦਾ ਕਿੰਨਾ ਉਫਾ ਹੈ। ਪਰ ਪੂਨਾ ਦੇ ਹੋਸ਼ ਵਿੱਚ ਕੋਈ ਛਾ ਕਿਲਾ ਨਾਂ ਦੀ ਜੀਤ ਦੇ ਆਟੇ ਨੂੰ ਤੇ ਹੋਵੇਗਾ ਖਿਲੇਦੇ ਅੰਦੇ ਕਿਲੇ ਤੇ ਰਾਤ ਨੂੰ ਜਲਦੀ ਪਾਂ ਦੇਸੀ ਮਾਤਾ ਜੀਤਰੀ ਜੀ ਕੋਲ ਹਰ ਰੋਜ਼ ਬੱਚੇ ਆਤੇ ਸੰਦੋਸ਼ਾ ਨੂੰ ਪੀਦੇ ਰਹੇ ਕਦੇ ਆਦਤ ਕਰਤੇ ਕਦੇ ਹੋਟੇ ਬੰਦ ਦੇ ਇਸ ਤਰ੍ਹਾਂ ਕਿਤੇ ਪਿਆਸ ਸਾਨੂੰ ਕਮਜ਼ੋਰ ਨਹੀਂ ਕਾਹ ਚਲਦੀ ਚੱਲ ਰਹੇ ਨਣ ਵਾਲੇ ਕਦੇ ਨਹੀਂ ਮਾਤਾ ਗੁਜਰੀ ਜੀ ਨੇ ਇੱਕ ਮਾਂ ਵਾਂਗ ਜੀ ਇੱਕ ਯੋਧੇ ਵਾਂਗ ਆਪਣਾ ਫਰਜ਼ ਨਿਭਾਇਆ ਉਹਨਾਂ ਤੇਤ ਤੋਂ ਬੱਚਿਆਂ ਦੀ ਸੁਭਾਰ ਨਹੀਂ ਕੀਤੀ ਸਭੋ ਕਿਸਾਨ ਨੇ ਮਨਾਵਤ ਕਰਉਂਦੇ ਤੇ ਹਿੰਮਤ ਕੀਤੀ ਜੋ ਉਸ ਨੂੰ ਜੁੜ ਕੇ ਰੱਖਿਆ ਜੀ ਦੇ ਨਾਲ ਸਾਰੇ ਕੀਆ ਉਹ ਬੰਨਾ ਜਿਸੇ ਹਰਪਨ ਨੂੰ ਦਾ ਸਾਰਿਆ ਕੀ ਕੇ ਮਾਤਾ ਗੁਜਰੀ ਜੀ ਅਧਿਆਤਮਿਕ ਲੋਕੀ ਨਾਸ ਉਹਨਾਂ ਦੀ ਪ੍ਰੇਰਣਾ ਨਾਲ ਦੀ ਸਿੱਖਾ ਦੇ ਸਾਰਾ ਨੰਕੂ ਦਾ ਕਿਰਦਾਰ ਸਿਰਫ ਇੱਕ ਯੁੱਧ ਸੀ ਨਹੀਂ ਸੀ ਸਗੋਂ ਇਹ ਤਰਮ ਅਤੇ ਰੋਸ਼ਨੀ ਦੀ ਕਹਾਣੀ ਸੀ। ਇਹ ਪੰਖ ਵਿੱਚ ਮਾਤਾ ਦੀ ਸੀ। ਕੈਨਸ਼ੀਪ ਦਾ ਜਿਆਨਪਤ ਨੇ ਸਾਰੇ ਚੁਣੌਤੀਆਂ ਨੂੰ ਨਮਾਜਵਾ ਦਿੱਤਾ। ਉਹ ਕਿਰੇ ਦੀਆਂ ਇੱਕਾਂ ਇੱਕ ਰਾਏ ਕਮਾਣ ਨੂੰ ਨੀਰ ਬਣਾ ਕੇ ਪਾ ਦਿੱਤਾ। ਜੋ ਸੱਜਣ ਨੇ ਇਤਿਹਾਸ ਵਿੱਚ ਰੋਸ਼ਨੀ ਲਈ ਮਾਇੂ ਚਿਕਾ ਖਾਲਸਾ ਵੇਖੀ।